ਪੂਰੀ ਸਿੱਖ ਸੰਗਤ ਦੇ ਵਿੱਚੋਂ ਜੇ ਕੋਈ ਇੱਕ ਵੀ ਨਾ ਜੇ ਕਿਸੇ ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਤੁਰ ਪਿਆ, ਸਮਝ ਲਓ ਤੁਹਾਡਾ ਮਨਾਇਆ ਹੋਇਆ ਕੀਤਾ ਹੋਇਆ ਕਾਰਜ ਸਫਲ ਹੈ। ਜੇ ਭਾਈ ਤੁਹਾਡੀ ਮਨ ਦੀ ਜੋ ਸੋਚ ਹੈ, ਹਰ ਸਾਲ ਮਨਾਉਂਦੇ ਹੋ, ਦੇਖਿਆ ਤਾਂ ਨਹੀਂ ਤੁਹਾਡੇ ਅੰਦਰੋਂ ਜਾਤਾਂ ਪਾਤਾਂ ਨਿਕਲ ਜਾਣ, ਗੁਰੂ ਨਾਨਕ ਸਾਹਿਬ ਦਾ ਕੱਢਦੀ ਹੈ। ਇਹ ਤਾਂ ਮੁੜ ਕੇ ਕੁੱਟ-ਕੁੱਟ ਸਾਡੇ ਭਰੀ ਉਦਣ ਹੀ ਭਰ ਜਾਂਦੀ ਹੈ ਕਿ ਉਦਣ ਹੀ ਸਾਡੇ ਜਾਤਾਂ ਹੁੰਦੀਆਂ, ਦੇਖ ਲੈਂਦੇ ਹਾਂ, ਸਮਾਗਮ ਹੁੰਦੇ ਆ, ਨੋਜ ਹੁੰਦੇ ਆ, ਵੀ ਕਰਾਉਣੀ ਕਿਉਂ? ਜਦੋਂ ਅੰਦਰੋਂ ਤੁਹਾਡੇ ਜਿਸ ਵਜ੍ਹਾ ਕਰਕੇ ਕਿ ਭਾਈ ਅਸੀਂ ਗੁਰੂ ਨਾਨਕ ਦੇ ਲੜ ਲੱਗੇ ਆ, ਵਜ੍ਹਾ ਇਹ ਹੈ ਅਸੀਂ ਨਰਕ ਨਹੀਂ ਜਾਣਾ, ਅਸੀਂ ਸੱਚਖੰਡ ਜਾਣਾ, ਕਿ ਅਸੀਂ ਨਰਕਾਂ ਦੇ ਅਧਿਕਾਰੀ ਨਹੀਂ ਬਣਨਾ, ਪਾਪੀ ਨਹੀਂ ਬਣਨਾ, ਕਿ ਧਰਮ ਦੀ ਅਸੀਂ ਜੋ ਧਰਮ ਦਾ ਜੋ ਮਾਰਗ ਹੈ ਅਸੀਂ ਅਪਣਾਉਣੇ ਕਿਉਂ ਆ? ਉਹਦੀ ਵਜ੍ਹਾ ਕੀ ਹੁੰਦੀ ਹੈ ਕਿ ਸਾਨੂੰ ਦੁੱਖ ਨਹੀਂ ਚਾਹੀਦੇ, ਸਾਨੂੰ ਸੁੱਖ ਚਾਹੀਦੇ ਆ। ਅਸ ਸਰੀਰ ਵਿੱਚ ਵੀ ਚਾਹੀਦੇ ਆ, ਤੇ ਜਦੋਂ ਸਰੀਰ ਨੂੰ ਤਿਆਗ ਦਿੱਤਾ ਅੱਗੇ ਵੀ ਅਸੀਂ ਸੁਖੀ ਰਹਿਣਾ। ਤੇ ਇਸੇ ਕਰਕੇ ਆਪਾਂ ਧਰਮ ਦੀ ਬਾਂਹ ਫੜਦੇ ਹਾਂ ਨਾ, ਕਿ ਧਰਮ ਦੇ ਮਾਰਗ ਤੇ ਚੱਲਦੇ ਹਾਂ ਭਾਈ। ਪਰ ਜੇ ਧਰਮ ਵਾਲਿਆਂ ਦੀ ਸੁਣਨੀ ਨਹੀਂ ਹੈ, ਫਿਰ ਬਾਣੇ ਪਾਉਣ ਦਾ ਕੀ ਫਾਇਦਾ? ਕਕਾਰੀ ਹੋ ਕੇ ਵੀ ਕੁੱਟ-ਕੁੱਟ ਕੇ ਭਰਿਆ ਹੋਇਆ। ਦੇਖੋ ਲੋਕਾਂ ਦੀ ਮੱਤ ਕੈਸੀ ਹੈ ਬਾਈ, ਕਿ ਦੇਖੋ ਸਾਡੀ ਸਮੱਤ ਕੈਸੀ ਹੈ, ਇੱਥੇ ਵੀ ਹਲੇ ਤੁਰੇ ਫਿਰਦੇ ਆ। ਹੁਣ ਐਸਾ ਬਹੁਤ ਕੁਛ ਹੁੰਦਾ ਰੋਜ਼ ਦਾ, ਰੋਜ਼ ਸੁਣਾਉਣ ਲੱਗੇ, ਇਸ ਤਰ੍ਹਾਂ ਸੁਣਾਉਣ ਲੱਗੇ ਭਾਈ ਇੱਕ ਅਲੱਗ ਗ੍ਰੰਥ ਬਣ ਜਾਂਦਾ ਫਿਰ। ਜੇ ਇਕੱਲੇ ਇਕੱਲੇ ਸੁਣੇ ਵੀ ਆਹ ਹੋਇਆ, ਉਹ ਹੋਇਆ, ਐਂ ਕਿਉਂ ਕੀਤਾ, ਉਹ ਕਿਉਂ ਕੀਤਾ। ਭਾਵ ਪਰਬ ਮਨਾਓ ਪਰ ਕਿਸੇ ਮੇਨ ਮਕਸਦ ਦੇ ਲਈ। ਤੁਹਾਡਾ ਮਕਸਦ ਹੈ ਕੇਵਲ ਤੋਂ ਕੇਵਲ ਮਾਇਆ ਇਕੱਤਰ ਕਰਨਾ ਵਾ, ਇਕੱਠੀ ਕਰਨੀ ਹੈ ਕਿ ਵੱਧ ਤੋਂ ਵੱਧ ਮਾਇਆ ਹੋ ਜਾਵੇ ਭਾਈ। ਹੁਣ ਆਮ ਹੀ ਹੈ, ਭਾਵੇਂ ਕਿਸੇ ਨੂੰ ਚੰਗਾ ਲੱਗਦਾ ਭਾਵੇਂ ਮਾੜਾ ਬਚਨ ਹੈ, ਕਿ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਚਲੋ ਆਮ ਤਾਂ ਨਗਰਾਂ 'ਚ ਹੀ ਹੁੰਦੇ ਆ ਨਾ, ਜਿਹੜੇ ਕਹਿੰਦੇ ਅਸੀਂ ਚੱਲੇ ਆ ਜੀ ਦਿੱਲੀ ਤੋਂ ਪਟਨਾ ਸਾਹਿਬ, ਅਸੀਂ ਚੱਲੇ ਆ ਜੀ ਕਿ ਜਗਰਾਉਂ ਤੋਂ ਚੱਲੇ ਆ ਅਸੀਂ ਜੀ ਅਨੰਦਪੁਰ ਸਾਹਿਬ, ਗੁਰੂ ਮਹਾਰਾਜ ਲੈ ਕੇ ਜਿੱਥੇ ਜਿੱਥੇ ਜਾ ਰਹੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਹੈ ਨਹੀਂ ਉਹਨਾਂ ਕੋਲੇ। ਵੀ ਤੂੰ ਤਾਂ ਤਾਂ ਲੈ ਕੇ ਜਾ ਜੇ ਉੱਥੇ ਹੈ ਨਹੀਂ ਗੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲਓ। ਉਹ ਤਾਂ ਭਾਈ ਉਹਨਾਂ ਦਾ ਨਗਰ ਵੀ ਪ੍ਰਕਾਸ਼ ਹੈ, ਗ੍ਰੰਥ ਤਾਂ ਇੱਕੋ ਹੀ ਹੈ ਨਾ ਦੁਨੀਆ ਦਾ, ਉਸ ਨੂੰ ਅਸੀਂ ਘੁਮਾਉਂਦੇ ਹਾਂ। ਇੰਨੀ ਮਨਵਾਦੇ ਅਸੀਂ ਪਾਂਧੀ ਬਣ ਚੁੱਕੇ ਹਾਂ। ਜੇ ਕਿਤੇ ਗੁਰੂ ਸਾਹਿਬਾਨ ਉਹ ਵੀ ਘੁੰਮਦੇ ਸੀ ਕਿ ਉਹ ਵੀ ਭਾਈ ਨਗਰ ਦੇ ਵਿੱਚ ਚਰਦੇ ਫਿਰਦੇ ਦੇਖਦੇ ਸੀ ਕਿ ਜਿੱਧਰ ਨੂੰ ਜਾਂਦੇ ਦੇਖਦੇ ਸੀ ਕੋਈ ਦੁੱਖ ਤਕਲੀਫ ਬਿਪਤਾ ਵਾਲਾ ਕੋਈ ਸ਼ਖਸ ਤਾਂ ਨਹੀਂ। ਅੱਜ ਤੱਕ ਨਹੀਂ ਕੋਈ ਦੇਖਿਆ ਨਗਰ ਕੀਰਤਨ ਦੇ ਵਿੱਚ, ਭਾਵੇਂ ਕਿਸੇ ਵੀ ਨਗਰ ਦਾ ਹੋਵੇ, ਕਿ ਜਿਨ੍ਹਾਂ ਨੇ ਦੇਖ ਕੇ ਭਾਈ ਗਰੀਬਾਂ ਦੇ ਘਰ ਢਹੇ ਹੋਏ ਸੀ, ਕਿ ਉਹਨਾਂ ਦੇ ਉਹਨਾਂ ਨੇ ਨਗਰ ਕੀਰਤਨ ਦੀ ਕਮਾਈ ਵਿੱਚੋਂ ਉਸ ਗਰੀਬ ਦੇ ਘਰ ਬਣਾਏ, ਜੋ ਜੋ ਉਹਨਾਂ ਨੇ ਦੇਖ ਲਏ। ਗੁਰੂ ਮਹਾਰਾਜ ਇਹੀ ਕਰਦੇ ਹੁੰਦੇ ਸੀ ਕਿ ਜਿੱਥੇ ਕੋਈ ਬਿਪਤਾ ਵਾਲਾ ਦਿਖਿਆ ਨਾ, ਉਹਦੀ ਉੱਥੇ ਹੀ ਰੁਕਦੇ, ਕਿਤੇ ਚਲੋ ਭਾਈ ਇਹਨਾਂ ਦੀ ਮਦਦ ਕਰੋ, ਇਹਨਾਂ ਦਾ ਸਹਾਰਾ ਬਣੀਏ। ਗੁਰੂ ਦਾ ਬਾਹਰ ਘੁੰਮਣ ਦਾ ਮਕਸਦ ਇਹ ਸੀ। ਇੱਥੇ ਤਾਂ ਨਗਰ ਕੀਰਤਨ ਹੁੰਦੇ ਆ ਭਾਈ, ਆਪਦੇ ਘਰ ਬਣਨੇ ਸ਼ੁਰੂ ਹੋ ਜਾਂਦੇ ਆ ਇਹਨਾਂ ਦੇ, ਕਮਾਈਆਂ ਹੁੰਦੀਆਂ, ਗੱਡੀ ਨਵੀਂ ਆ ਜਾਂਦੀ ਹੈ, ਗੱਡੀ ਬਦਲ ਜਾਂਦੀ ਹੈ। ਕੀ ਮਕਸਦ ਆ ਭਾਈ ਕਰਨ ਦਾ? ਗੁਰੂ ਮਹਾਰਾਜ ਦਾ ਸਰੂਪ ਹੈ, ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਹੈ। ਉਹਦਾ ਮਕਸਦ ਕੀ ਹੈ? ਨਾ ਤਾਂ ਉਹਦਾ ਮਕਸਦ ਇਹ ਹੈ ਕਿ ਇਕੱਠੇ ਸੌ ਪੰਜਾਹ ਪਾਠ ਕਰਾ ਦਿਓ ਭਾਈ, ਵੀ ਲੱਗ ਜਾਓ ਬੈਠੇ ਸਿਰ ਘੁਮਾਈ ਜਾਓ, ਹੁੰਦਾ ਇਹੀ ਹੈ। ਪਾਠ ਤਾਂ ਇੱਕੋ ਹੀ, ਸਾਨੂੰ ਸਮਝਣ ਵਾਲਾ ਹੋਵੇ ਕਿ ਸਾਨੂੰ ਕੀ ਸਮਝਾਵੇ। ਇੱਥੇ ਤਾਂ ਹੁੰਦੀ ਹੈ ਵੀ ਚਲੋ ਬਈ ਇੰਨੇ ਤੋਂ ਇੰਨੇ ਤੱਕ ਸਮਾਪਤੀ ਕਰ ਦਿਓ। ਨਾ ਤਾਂ ਗੁਰੂ ਮਹਾਰਾਜ ਨੇ ਕੋਈ ਐਸੀ ਵਿਧੀ ਦੱਸੀ ਹੈ ਕਿ ਤੁਸੀਂ ਕਰੋ ਕਰੋ ਸਹਿਜ ਪਾਠ। ਕਿਹਦੇ ਵਾਸਤੇ? ਆਪਣੇ ਲਈ ਹੁੰਦਾ ਉਹ, ਕਿਸੇ ਵਾਸਤੇ ਨਹੀਂ ਹੋਣਾ ਉਹ। ਕਿ ਸ਼ਾਇਦ ਸਾਨੂੰ ਲੱਗਦਾ ਕਿ ਕਿ ਕਿਸੇ ਨੇ ਪੜ੍ਹ ਦਿੱਤਾ ਪਾਠ ਜਾਂ ਅਖੰਡ ਪਾਠ, ਸਹਿਜ ਪਾਠ, ਉਹ ਤਦ ਤੁਹਾਡੇ ਫਾਇਦੇਮੰਦ ਹੋਣੇ ਜਦੋਂ ਤੁਸੀਂ ਪੜ੍ਹ ਕੇ, ਠੀਕ ਹੈ ਕੋਈ ਹੋਰ ਕਰਦਾ ਤੁਸੀਂ ਸੁਣੋ ਬਹਿ ਕੇ। ਆਪਾਂ ਤਾਂ ਕਦੇ ਦੇਖਿਆ ਨਹੀਂ ਗਾ ਕੋਈ ਸੁਣਦਾ ਉਹ ਬੈਠੇ, ਨਾ ਘਰਾਂ 'ਚ ਨਾ ਗੁਰਦੁਆਰਿਆਂ 'ਚ, ਤਾਲੇ ਬੰਦ, ਅਖੰਡ ਪਾਠ ਨਹੀਂ ਸੁਣਦਾ। ਲੜੀਆਂ ਚੱਲ ਪੈਂਦੀਆਂ ਨੇ ਪੰਜ ਪੰਜ ਦਸ ਦਸ, ਕਿ ਦੋ ਚਾਰ ਬੰਦੇ ਵੀ ਨਹੀਂ ਬਹਿੰਦੇ ਅੰਦਰ ਰਾਤ ਕਰਾਤੇ ਕਿ ਭਾਈ ਪਾਠੀ ਸਿੰਘ ਨੇ ਆਉਣਾ। ਇੱਕ ਤਾਂ ਹਮੇਸ਼ਾ ਭਾਈ ਜਦੋਂ ਅਖੰਡ ਪਾਠ ਸਾਹਿਬ ਹੁੰਦੇ ਆ ਨਾ, ਇੱਕ ਸਿੰਘ ਹਮੇਸ਼ਾ ਜੋ ਥੋੜਾ ਬਹੁਤ ਪਾਠ ਕਰਨ ਦੀ ਸਮਰੱਥਾ ਰੱਖਦਾ ਹੋਵੇ, ਕਿ ਰਾਤ ਬਰਾਤੇ ਕਿਸੇ ਨੂੰ ਕੋਈ ਬਿਪਤਾ ਪੈ ਜਾਵੇ, ਦੁੱਖ ਤਕਲੀਫ ਹੋ ਜਾਵੇ, ਕੁਛ ਵੀ ਹੋ ਸਕਦਾ, ਸਰੀਰ ਸਰੀਰ ਆ ਬਈ ਇਹ, ਵੀ ਉਸ ਬਿਪਤਾ ਦੇ ਸਮੇਂ ਇਹ ਕੰਮ ਆਵੇ। ਅੱਗੇ ਜਪਜੀ ਸਾਹਿਬ ਰੱਖਦੇ ਸੀ ਨਾ, ਉਹਦਾ ਕਾਰਜ ਇਹੀ ਹੁੰਦਾ ਸੀ ਵੀ ਚਲੋ ਇੱਕ ਹੋਰ ਨਾਲ ਪੜ੍ਹਨ ਵਾਲਾ ਬੈਠਾ, ਹੁਣ ਤਾਂ ਰਹਿ ਹੀ ਗਿਆ, ਕੰਮ ਹੀ ਖਤਮ ਹੋ ਗਿਆ ਤਾਂ ਹੁਣ ਤਾਂ ਕੋਈ ਰੱਖਦਾ ਹੀ ਨਹੀਂ ਇਸ ਗੱਲ ਨੂੰ ਕਿ ਬਸ ਜਿਵੇਂ ਮਰਜ਼ੀ ਕਰ ਲਓ। ਇਹ ਵੀ ਸਾਤੋਂ ਗੁਰਮਤਿ ਦੇ ਮੁਤਾਬਕ ਨਹੀਂ ਹੁੰਦਾ, ਇਹ ਵੀ ਸਾਤੋਂ ਗੁਰਮਤਿ ਦੇ ਅਨੁਸਾਰ ਨਹੀਂ ਹੁੰਦਾ। ਵਜ੍ਹਾ ਕੀ ਹੈ? ਇੰਨਾ ਲਾਣਾ ਪੱਚੀ ਪਾਠੀ ਕਿੱਥੋਂ ਇਕੱਠੇ ਕਰਾਂਗੇ? ਪੱਚੀ ਜਾਣਿਆਂ ਦੀ ਹਾਜ਼ਰੀ ਹੋਣੀ ਚਾਹੀਦੀ ਹੈ ਤਦ ਅਖੰਡ ਪਾਠ ਹੁੰਦਾ ਵਾ। ਇੱਥੇ ਤਾਂ ਪਤਾ ਸੇਵਾ ਦਾ ਲਿਆਉਣ ਲੱਗੇ ਚਿੰਤਾ ਹੋ ਜਾਂਦੀ ਹੈ, ਆਪ ਬਹਿਣਾ ਨਹੀਂ ਹੈ, ਲਿਆਉਣਾ ਕਿਸੇ ਨੂੰ ਹੈ ਨਹੀਂ। ਏਦਾਂ ਹੀ ਹੁੰਦਾ ਗੁਰਦੁਆਰਿਆਂ ਦੇ ਵਿੱਚ, ਇਮਾਰਤਾਂ ਵੱਡੀਆਂ, ਆਪੇ ਸੰਗਤ ਦੇਗ ਚੱਕ ਚੱਕ ਖਾਈ ਜਾਂਦੀ ਹੈ ਕਿ ਖਾਣੀ ਹੈ ਭਾਈ ਜਦੋਂ ਕੋਈ ਵਰਤਾਉਣ ਵਾਲਾ ਨਹੀਂ। ਇਹ ਸਾਡੇ ਹਾਲਤ ਨੇ। ਇਹ ਪਾਠ ਇਹ ਨਹੀਂ ਹੈ ਕਿ ਤੁਸੀਂ ਸਹਿਜ ਪਾਠ ਕੀਤਾ, ਅਖੰਡ ਪਾਠ ਕੀਤਾ, ਜਿਹਨੇ ਕੀਤਾ ਕਰਨ ਵਾਲੇ ਨੇ ਇੱਕ ਤਾਂ ਪੈਸੇ ਮਿਲ ਜਾਣਗੇ, ਦੂਜਾ ਉਹਨੇ ਜਿੰਨੀ ਪੜ੍ਹਨੀ ਹੈ ਕਿ ਜਿੰਨੀ ਉਹਨੇ ਬਾਣੀ ਪੜ੍ਹਨੀ ਹੈ ਉਹਦੇ ਕੰਮ ਆਏਗੀ, ਭਾਵ ਕਿ ਉਹਨੂੰ ਬਾਣੀ ਕੰਠ ਹੋ ਜੇਗੀ, ਉਹ ਕਥਾ ਕਰੇਗਾ, ਕੀਰਤਨ ਕਰੇਗਾ। ਇਹਦਾ ਆਹ ਮਕਸਦ ਹੈ। ਤੇ ਕੌਮ ਨੇ ਹੋਰ ਹੀ ਪਾਸੇ ਤੁਰਿਆ ਹੋਇਆ ਬਈ ਪਾਠ ਇਹ ਤਰੀਕੇ ਨਾਲ ਹੋਵੇ, ਉਹ ਜਿਹੜੇ ਮਰਜ਼ੀ ਤਰੀਕੇ ਨਾਲ ਕਰ ਲਾ, ਇਹ ਇਕੱਲਿਆਂ ਪੜ੍ਹਿਆ ਮੁਕਤ ਨਾ ਹੋਈ, ਉਹ ਆਪ ਹੀ ਬਾਣੀ ਕਹੀ ਜਾਂਦੀ ਹੈ।
ਉਹ ਕਹਿੰਦੇ ਪੜ੍ਹ ਕੇ ਥੋੜ੍ਹੀ ਗੱਲ ਬਣਨੀ ਹੈ। ਤੇ ਕੌਮ ਕਹਿੰਦੀ ਅਸੀਂ ਪੜ੍ਹੀ ਜਾਣਾ, ਪੜ੍ਹੀ ਜਾਣਾ, ਲੱਗੇ ਪਏ ਆ ਦਿਨ ਰਾਤ ਬਸ ਕਿ ਇਕੱਠੇ ਹੀ ਸੌ ਪਾਠ ਵੀ ਉਹਦੇ ਵਿੱਚੋਂ ਕੋਈ ਰੂਹਾਨੀ ਸ਼ਕਤੀ ਨਿਕਲੂਗੀ ਤੇ ਪਾਰ। ਹਾਂਜੀ, ਰੂਹਾਨੀ ਸ਼ਕਤੀ ਨਿਕਲੀ ਆ ਪ੍ਰਧਾਨ ਦੀ, ਉਹਦੇ ਵਾਸਤੇ ਕਿ ਜਿਹਨੇ ਮਤਲਬ ਪਾਠ ਕਰਵਾਏ ਹੁੰਦੇ ਆ, ਜਿਹੜਾ ਉੱਥੇ ਦਾ ਕੋਈ ਜਥੇਦਾਰ ਹੁੰਦਾ, ਸੰਤ ਹੋਵੇ, ਕੁਛ ਹੋਵੇ, ਭਾਈ ਇਕਤੀ ਆਹ ਅਖੰਡ ਪਾਠਾਂ 'ਚ ਗੱਡੀ ਮਿਲ ਗਈ, ਬਾਬੇ ਨੇ ਕੋਠੀ ਲੈ ਲਈ, ਪਲਾਟ, ਆਹ ਕੁਛ ਹੁੰਦਾ ਰੋਜ਼। ਤੁਸੀਂ ਖੈਰ ਜਾਂਦੇ ਘੱਟ ਵਾ, ਵੀ ਹੁਣ ਧਰਮ ਵਾਲੇ ਧਰਮ ਵਾਲਿਆਂ ਦਾ ਕੰਮ ਜਾਣਦੇ ਹੁੰਦੇ ਆ ਵੀ ਆਹ ਕੁਛ ਰੋਜ਼ ਦਾ ਕੰਮ ਹੈ, ਇਹ ਕੁਛ ਹੁੰਦਾ। ਪਾਠ ਤਾਂ ਭਾਈ ਇੱਕ ਹੋਵੇ, ਬੋਲ ਕੇ ਹੋਵੇ, ਉਹਦੀ ਕੋਈ ਮਿਤੀ ਨਹੀਂ ਹੁੰਦੀ। ਹੁਣ ਸਹਿਜ ਪਾਠ ਦਾ ਮਤਲਬ ਇਹ ਨਹੀਂ ਕਿ ਛੇ ਦਿਨ ਸੱਤ ਦਿਨ ਸਮਾਪਤੀ ਕਰਤੀ, ਇਹ ਤਾਂ ਭਾਵੇਂ ਸਾਰੀ ਉਮਰ ਚੱਲੀ ਜਾਵੇ ਭਾਈ, ਕਿ ਰੋਜ਼ ਇੱਕ ਇੱਕ ਅੰਗ ਪੜ੍ਹੋ, ਇੱਕ ਇੱਕ ਪੰਕਤੀ ਪੜ੍ਹੋ ਤੇ ਉਹ 'ਤੇ ਵਿਚਾਰ ਕਰੋ ਤੇ ਉਹਨੂੰ ਮਨ 'ਚ ਵਸਾਓ, ਤਦ ਇਹਨੇ ਤੁਹਾਡਾ ਲੋਕ ਤੇ ਪਰਲੋਕ ਸਵਾਰਨੇ ਆ। ਆ ਜਿਹੜੀ ਵਿਧੀ ਨਾਲ ਆਪਾਂ ਚੱਲਦੇ ਆ ਵੀ ਸੋਚੋ ਕਿਸ ਦਾ ਕੁਛ ਹੋਏ, ਅਖੰਡ ਪਾਠ ਸਾਹਿਬ ਕਰਾਉਂਦੇ ਆ, ਉਹਦੇ 'ਚ ਕੀ ਹੈ ਵੀ ਕਰਾਉਣੇ ਚਾਹੀਦੇ ਨੇ ਭਈ, ਇਹ ਵੀ ਕਿ ਨਹੀਂ ਕਰਾਉਣੇ ਚਾਹੀਦੇ। ਤਿੰਨ ਦਿਨ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ, ਤਿੰਨੇ ਦਿਨ ਆਰੰਭ ਵੇਲੇ ਹੀ ਭਾਈ ਸੰਗਤਾਂ ਆਉਂਦੀਆਂ, ਲੰਗਰ ਬਣਦੇ ਆ, ਸੰਗਤਾਂ ਆਉਂਦੀਆਂ, ਰਲਦੀਆਂ ਮਿਲਦੀਆਂ, ਕਿ ਮਨਾਂ ਦੇ ਵਿੱਚ ਕੋਈ ਮਨ ਮੁਟਾਵ ਹੋਏ ਹੁੰਦੇ ਆ, ਉਹ ਗੁਰੂ ਘਰ ਦੇ ਵਿੱਚ ਆ ਕੇ, ਕਿ ਗੁਰੂ ਘਰ ਦੇ ਵਿੱਚ ਆ ਕੇ ਉਹ ਮਿਟ ਜਾਂਦੇ ਆ। ਕਿਸੇ ਨਾ ਕਿਸੇ ਤਰੀਕੇ ਬੰਦਾ ਬੋਲ ਚਾਲ ਮਿਠਾਸ ਵੱਧ ਜਾਂਦੀ ਹੈ, ਬਸ ਆਹ ਕਾਰਨ ਹੁੰਦਾ, ਬਸ ਇਹ ਸਾਨੂੰ ਫਾਇਦਾ ਮਿਲਣਾ ਵਾ, ਇਹ ਕਰਿਆ ਕਰੋ ਭਾਈ। ਪਰ ਫਿਰ ਵੀ ਅਸੀਂ ਅਗਿਆਨਤਾ ਦੇ ਰਾਹ ਦੇ ਉੱਤੇ ਆ, ਅਗਿਆਨੀ ਹੈ। ਇੱਥੇ ਪਾਤਸ਼ਾਹ ਜੀ ਕਹਿੰਦੇ ਆ, ਸੰਤੋ ਰਾਮਦਾਸ ਸਰੋਵਰ ਨੀਕਾ ਜੋ ਨਹਾਵੇ। ਹੁਣ ਨਹਾਤੇ ਤੇ ਆਪਣੇ ਕੋਈ ਵੀ ਨਹੀਂ, ਸਰੀਰ ਤੁਰ ਕੇ ਨਹਾ ਲਏ ਆ, ਕਿ ਆਪਣੀ ਆਤਮਾ ਗੁਰੂ ਦੇ ਦਰ ਤੇ ਆ, ਨਹਾ ਕੇ ਆਏ ਆ ਨਾ। ਪਰ ਜੇ ਗੱਲ ਕਰੀਏ ਕਿ ਇੱਥੋਂ ਹੁਣ ਵਾਪਸ ਜਾਣ ਲੱਗਿਆ ਮਨ ਨੂੰ ਧੋ ਕੇ ਚਲੇ ਜਾ, ਕਿ ਇੱਥੇ ਗੁਰੂ ਘਰ ਚ ਆ ਰਹੇ ਆ, ਆਪਣੇ ਮਨ ਨੂੰ ਧੋ ਕੇ ਜਾ। ਤੈਨੂੰ ਗੁਰਬਾਣੀ ਕਹਿੰਦੇ ਆ ਤੇਰੇ ਅੰਦਰ ਆ ਮੈਲ ਆ, ਤੇ ਉਸ ਮੈਲ ਨੂੰ ਛੱਡ ਦੇ, ਉਹਦਾ ਤੇ ਉਸ ਔਗਣ ਨੂੰ ਛੱਡ ਦੇ, ਉਸ ਬੁਰਿਆਈ ਨੂੰ ਛੱਡ ਦੇ, ਗੁਰਬਾਣੀ ਤਾਂ ਇਹੀ ਕਹਿੰਦੀ। ਤੇ ਉਧਾਰ ਤੇਰਾ ਭਾਈ ਤਦ ਹੋਣਾ ਹੈ, ਤੇਰਾ ਵੀ ਉਧਾਰ ਹੋਵੇਗਾ, ਛੱਡ ਕੇ ਤਾਂ ਦੇਖ, ਤੇਰੇ ਫਾਇਦੇ ਦੀ ਗੱਲ ਹੈ। ਤੇਰੇ ਛੱਡਣ ਨਾ ਛੱਡਣ ਕਿਸੇ ਦਾ ਕੁਛ ਨਹੀਂ ਬਣਨਾ, ਸਬਨਾ ਵਿਗੜਨਾ, ਜੋ ਕੁਛ ਹੋਣਾ ਜੋ ਗੁਰੂ ਦੀ ਮੱਤ ਆ ਰਹੀ ਹੈ ਨਾ ਤੁਹਾਡੇ ਵਾਸਤੇ, ਇਹ ਤੁਹਾਡੇ ਫਾਇਦੇ ਦੀ ਹੈ। ਇਹ ਨਹੀਂ ਕਿ ਤੁਸੀਂ ਨਹੀਂ ਸੁਣੋਗੇ ਤਾਂ ਨਾ ਸੁਣੋ ਬਈ, ਫੇਰ ਕੀ ਹੈ ਵੀ ਸੂਰਜ ਚੰਨ ਹਟ ਜਾਊਗਾ।
ਕਿ ਰਾਤੀ ਚੰਦਰਮਾ ਦੀ ਰੋਸ਼ਨੀ ਖਤਮ ਹੋ ਜਾਊਗੀ? ਕੁਝ ਨਹੀਂ ਹੋਣਾ। ਹੋਣਾ ਤਾਂ ਤੁਹਾਡਾ ਨਿਰਾਦਰ ਹੋਣਾ ਹੈ ਇਸ ਲੋਕ ਦੇ ਵਿੱਚ ਵੀ, ਤੇ ਉਸ ਪਰਲੋਕ ਤਾਂ ਫਿਰ ਹੋਣਾ ਹੀ ਹੋਣਾ ਹੁੰਦਾ। ਉੱਥੇ ਤਾਂ ਫਿਰ ਭਾਈ ਆ ਚੁਰਾਸੀ ਲੱਖ ਦਾ ਦਰਿਆ ਜੋ ਵਗਦਾ, ਇੱਥੋਂ ਹੀ ਤਾਂ ਮੇਰੇ ਸਤਿਗੁਰ ਨੇ ਕੱਢਣਾ। ਇਹ ਤਾਂ ਸਤਿਗੁਰਾਂ ਦੀ ਰਹਿਮਤ ਹੋਈ ਹੈ ਸਾਡੇ ਤੇ, ਬਖਸ਼ਿਸ਼ ਹੋਈ ਹੈ ਅਕਾਲ ਪੁਰਖ ਦੀ, ਜਿਸ ਨੇ ਆਪਣੇ ਹੀ ਰੂਪ ਨੂੰ ਭੇਜ ਦਿੱਤਾ, ਗੁਰੂ ਨਾਨਕ ਸਾਹਿਬ ਨੂੰ ਭੇਜ ਦਿੱਤਾ ਕਿ ਜਾਓ ਇਸ ਸੰਸਾਰ ਨੂੰ ਜਾ ਕੇ ਸਿੱਧੇ ਮਾਰਗ ਪਾਓ। ਇਹਨੂੰ ਦੱਸੋ ਜੇ ਮੇਤੋਂ ਸੁੱਖ ਲੈਣੇ ਆ ਤੇ ਮੇਰੇ ਘਰ ਆਉਣਾ ਤੇ ਕਾਰਜ ਆਹ ਕਰਨੇ ਪੈਣੇ ਆ, ਕਰੋ। ਗੁਰਬਾਣੀ ਆਹੀ ਸਭ ਕੁਝ ਦੱਸਦੀ ਹੈ ਕਿ ਗੁਰੂ ਦੀ ਮੱਤ ਸਾਨੂੰ ਇਹੀ ਦੱਸਦੀ ਹੈ ਭਾਈ, ਜੇ ਗੁਰੂ ਦੀ ਮੱਤ ਤੋਂ ਵਾਂਝਾ ਫਿਰ ਕੀ ਹੋਵੇਗਾ। ਪਾਤਸ਼ਾਹ ਨੇ ਪੰਕਤੀ ਇਹ ਵੀ ਦੱਸੀ ਹੋਈ ਹੈ। ਮੈਂ ਕਹਿੰਦੇ ਤੈਨੂੰ ਇਹ ਸਲਾਹ ਦਿੰਦਾ, ਗੁਰੂ ਨਾਨਕ ਸਾਹਿਬ ਕਹਿੰਦੇ ਗੁਰ ਕੀ ਮੱਤ ਤੂੰ ਲੈ ਆਨੇ। ਮੈਂ ਤੈਨੂੰ ਇਹੀ ਕਿਹਾ ਵੀ ਕਿ ਸਲਾਹ ਇਹੀ ਦਿੱਤੀ ਹੈ ਕਿ ਗੁਰੂ ਦੀ ਮੱਤ ਤੇ ਚੱਲ, ਨਹੀਂ ਚੱਲੇਗਾ ਉਹ ਵੀ ਕਹਿਤਾ ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਕਹਿੰਦੇ ਵੱਡੇ ਵੱਡੇ ਸਿਆਣੇ ਜੋ ਅੱਜ ਮੱਤਾਂ ਦਿੰਦੇ ਆ ਨਾ, ਕਹਿੰਦੇ ਇਹ ਪਹਿਲਾਂ ਹੀ ਡੁੱਬੜੇ ਹੁੰਦੇ, ਡੁੱਬੇ ਹੀ ਹੋਏ ਨੇ ਤਾਂ ਭਾਈ। ਕਿ ਗੁਰੂ ਦੀ ਮੱਤ ਤੇ ਚੱਲ। ਜਿੰਨੇ ਵੀ ਪਰਬ ਅਸੀਂ ਮਨਾਉਂਦੇ ਆ ਨਾ, ਕੋਈ ਵੀ ਦਿਹਾੜਾ, ਸ਼ਹੀਦੀ ਦਿਹਾੜਾ ਜਾਂ ਕੋਈ ਵੀ ਹੈ, ਸਾਨੂੰ ਉਸ ਸ਼ਖਸੀਅਤ ਦੀਆਂ, ਜਿਸ ਖਾਸ ਸ਼ਖਸੀਅਤ ਜਿਸ ਨੇ ਕਾਰਜਾਂ ਕਰਕੇ ਭਾਈ ਇਹ ਪਦਵੀ ਪਾਈ ਹੈ, ਅਸੀਂ ਉਹਦੇ ਵਿੱਚੋਂ ਸਾਰੇ ਨਹੀਂ ਤਾਂ ਥੋੜੇ ਬਹੁਤ ਤਾਂ ਭਾਈ ਚੱਲਣ ਦੀ ਕੋਸ਼ਿਸ਼ ਕਰੀਏ। ਪਰ ਅਸੀਂ ਤਾਂ ਉੱਥੇ ਦੇ ਉੱਥੇ ਹੀ ਹੈ। ਰੋਜ਼ ਦਾ ਸਾਡਾ ਇਹੀ ਕੰਮ ਆ ਭਾਈ, ਸੰਗਰਾਂਦਾਂ ਆਉਂਦੀਆਂ, ਮੱਸਿਆ ਪੁੰਨਿਆ ਆਉਂਦੀਆਂ, ਇਹਨਾਂ ਦੇ ਕਾਰਜ ਹੁੰਦੇ ਕਿ ਤੁਹਾਡੇ 'ਚ ਕੋਈ ਉਸ ਆਪਾਂ ਨੂੰ ਮੱਸਿਆ ਪੁੰਨਿਆ ਜਾਂਦੇ ਹਾਂ, ਖਾਧਾ ਪੀਤਾ ਮੁੜਿਆ ਰੌਲਾ ਪਾ ਲਿਆ, ਪਤਾ ਵੀ ਨਹੀਂ ਹੁੰਦਾ ਕਿ ਅੱਜ ਦਾ ਹੁਕਮਨਾਮਾ ਕੀ ਸੀ, ਕੀਰਤਨ ਕੀ ਰਿਹਾ, ਸ਼ਬਦ ਕੀ ਸੀ। ਸਾਡੀ ਗਿਣਤੀ ਮੂਰਖਾਂ ਦੇ ਵਿੱਚ ਹੈ, ਅਗਿਆਨਤਾ ਦੇ ਵਿੱਚ ਹੈ। ਇਹੀ ਵੈਸੇ ਨਾ ਭਾਈ ਸੁਥਰੇ ਸਾਹਿਬ ਵਾਲੇ, ਭਾਈ ਸੁਥਰੇ ਸ਼ਾਹ ਜੀ ਉਹ ਸ਼ਖਸੀਅਤ ਹੈ। ਇਹ ਦੋ ਸ਼ਖਸੀਅਤਾਂ ਐਸੀਆਂ ਨੇ ਜਿਹੜੀਆਂ ਗੁਰੂ ਸਾਹਿਬਾਂ ਦੇ ਨਾਲ ਵੱਧ ਸਮਾਂ ਜਿਨ੍ਹਾਂ ਨੇ ਗੁਜ਼ਾਰਿਆ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਤੱਕ ਬਾਬਾ ਬੁੱਢਾ ਜੀ ਸੇਵਾ ਕਰਦੇ ਰਹੇ ਨਿਰੰਤਰ। ਇਹਨਾਂ ਦੇ ਜਾਣ ਉਪਰੰਤ ਆਰੰਭਤਾ ਹੋ ਗਈ ਹੈ। ਉਹ ਵੀ ਭਾਈ ਜ਼ਮੀਨ 'ਚ ਸੁੱਟੇ ਹੋਏ ਸੀਗੇ, ਘਰਦੇ ਨੇ ਸੁੱਟ ਦਿੱਤਾ ਸੀ ਬੱਚੇ ਨੂੰ ਕੁਥਰਾ ਸਮਝ ਕੇ। ਬਾਰਾਮੂਲਾ ਦੀ ਧਰਤੀ ਛੇਵੇਂ ਪਾਤਸ਼ਾਹ ਜਾ ਰਹੇ ਆ, ਦੇਖਿਆ ਝਾੜੀਆਂ 'ਚ ਰੋਣ ਦੀ ਆਵਾਜ਼, ਕਹਿੰਦੇ ਦੇਖੋ ਕੀ ਆ ਬਈ।
ਹੁਣ ਸਤਿਗੁਰ ਜਾਣੀ ਜਾਣ ਹੈ ਵੀ ਕੌਣ ਹੈ। ਪਤਾ ਸੀ ਅੱਜ ਜਿਹਨੂੰ ਕੁਥਰਾ ਸਮਝ ਕੇ ਸੁੱਟਿਆ, ਅੱਜ ਗੁਰੂ ਦੇ ਸ਼ਰਨੀ ਆ, ਗੁਰੂ ਦੇ ਹੱਥ ਲਾਗੇ ਹੈ ਕਿ ਅੱਜ ਜਿਵੇਂ ਪਾਰਸ ਦੇ ਨਾਲ ਕੋਈ ਵੀ ਧਾਤ ਛੂਹ ਜਾਵੇ ਨਾ, ਉਹ ਸੋਨਾ ਬਣ ਜਾਂਦੀ ਹੈ। ਚੰਦਨ ਦੇ ਨਜ਼ਦੀਕ ਕੋਈ ਵੀ ਦਰਖਤ ਪੈਦਾ ਹੋ ਜਾਵੇ, ਉਹ ਚੰਦਨ ਹੀ ਬਣਾ ਦਿੰਦਾ ਉਹਨੂੰ ਆਪਦੀ ਖੁਸ਼ਬੂ ਦੇ ਕੇ। ਇੱਕ ਨਹੀਂ ਬਣਦਾ ਹੰਕਾਰੀ। ਉਹ ਕੌਣ ਹੈ? ਬਾਂਸ। ਤੇ ਨਾਲ ਹੀ ਮਤ ਇਹ ਵੀ ਤੇ ਬਾਂਸ ਵਡਾਈ ਬੁੱਢਿਆ ਇਉਂ ਮਤ ਡੁੱਬ ਕੋਈ, ਚੰਦਨ ਕੇ ਨਿਕਟੇ ਵਸੇ ਬਾਸ ਸੁਗੰਧ ਨੇ। ਕਿਉਂ? ਉੱਚੇ ਹੋਣ ਦਾ ਮਾਣ ਹੈ। ਕਹਿੰਦੇ ਤੂੰ ਨਿੱਕੂ ਜਿਹਾ ਓਏ। ਹੁਣ ਦਰਖਤ ਹੁੰਦਾ ਚੰਦਨ ਅਸਲੀ ਨਾ ਬਵੰਜਾ ਉਂਗਲ ਦਾ ਹੁੰਦਾ, ਕਬੀਰ ਚੰਦਨ ਬਾਬਨੇ ਬਵੰਜਾ ਉਂਗਲ ਦੀ ਆਕਾਰ ਆ ਉਹਦਾ, ਉਹ ਛੋਟਾ ਹੈ। ਕਿ ਸਾਨੂੰ ਵੀ ਔਖਾ ਕਿ ਤਾਂ ਵੀ ਪਾਠੀ ਗ੍ਰੰਥੀ ਐਵੇਂ ਹੀ ਆ, ਮੈਂ ਤਾਂ ਐਡੀਆਂ ਵੱਡੀਆਂ ਫੈਕਟਰੀਆਂ ਕੰਪਨੀਆਂ ਦਾ ਮਾਲਕ ਹਾਂ ਬਈ। ਉਹ ਭਾਈ ਤੇਰੀ ਮਾਲਕੀ ਹੈ ਤੇ ਇੱਥੇ ਦੀ ਹੈ, ਇਹ ਉਸ ਦਰ ਦਾ ਮਾਲਕ ਹੈ, ਇਹ ਉਸ ਦਰ ਤੇ ਇਹਦੀ ਕਦਰ ਹੈ, ਤੇਰੀ ਉੱਥੇ ਨਹੀਂ ਹੋਣੀ, ਤੇਰੀ ਇੱਥੇ ਇੱਥੇ ਹੀ ਹੈ। ਪੈਸੇ ਵਾਲੇ ਦੀ ਕਦਰ ਇੱਥੇ ਹੀ ਹੈ, ਉੱਥੇ ਨਹੀਂ ਹੁੰਦੀ। ਉੱਥੇ ਕੇਵਲ ਤੋਂ ਕੇਵਲ ਕਦਰ ਹੁੰਦੀ ਹੈ ਭਗਤਾਂ ਦੀ, ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੋ ਸਾਨੂੰ ਮੱਤ ਦਿੰਦੇ ਆ ਕਿ ਭਾਈ ਨਾਮ ਦੀ ਕਮਾਈ ਕਰ, ਭਜਨ ਦੀ ਕਮਾਈ ਕਰ, ਤੇ ਗੁਰੂ ਦੀ ਸ਼ਰਨੀ ਹੋ ਜਾ, ਤੇਰੀ ਵੀ ਕਦਰ ਹੋ ਜਾਏਗੀ। ਹੰਕਾਰ ਨਾ ਧਾਰਿਆ ਕਰ ਬਾਂਸ ਵਾਂਗ। ਬਾਂਸ ਚੰਦਨ ਦੇ ਕੋਲੇ ਆ, ਫਿਰ ਵੀ ਖੁਸ਼ਬੂ ਤੋਂ ਰਹਿਤ ਆ, ਭਾਵ ਉਹਦੀ ਖੁਸ਼ਬੂ ਨਹੀਂ ਆਈ। ਹੰਕਾਰ ਦੇ ਵਿੱਚ ਹੀ, ਸਾਡੇ ਵੀ ਹੰਕਾਰ ਹੀ ਨੇ ਭਾਈ, ਸਾਨੂੰ ਵੀ ਹੰਕਾਰ ਨੇ ਡੁੱਬਿਆ ਹੋਇਆ ਵਾ। ਤੇ ਪਾਤਸ਼ਾਹ ਦੇ ਜਦੋਂ ਹੱਥ ਲੱਗੇ, ਜਿਹਨੂੰ ਕੁਥਰਾ ਸਮਝ ਕੇ ਸੁੱਟਿਆ ਸੀ ਨਾ, ਅੱਜ ਤੋਂ ਕਹਿੰਦੇ ਇਹ ਸੁਥਰਾ ਹੋ ਗਿਆ। ਫਿਰ ਉਹਦਾ ਨਾਮ ਸਿੱਖਾਂ ਦੀ ਜ਼ਬਾਨ ਤੇ ਭਾਈ ਸੁਥਰਾ ਜੀ ਕਰਕੇ ਅੱਜ ਵੀ ਉਹਨਾਂ ਦਾ ਨਾਮ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਲਿਆ ਜਾਂਦਾ। ਉਹਨਾਂ ਦੀਆਂ ਸਿਖਾਈਆਂ ਹੋਈਆਂ ਸਿੱਖਾਵਾਂ ਤੇ ਤੇ ਚੱਲਣ ਦਾ ਜੋ ਮਾਰਗ ਹੈ ਨਾ, ਉਹ ਬੜਾ ਹੀ ਨਿਰਾਲਾ ਹੈ। ਇਹਨਾਂ ਦਾ ਜੀਵਨ ਸੀ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਜੋ ਹੁਣ ਨਜ਼ਦੀਕ ਰਹਿੰਦੇ ਆ, ਨੇੜੇ ਆ, ਤੇ ਪ੍ਰੇਮ ਵੀ ਵੱਧ ਹੋਊਗਾ। ਹੁਣ ਜਿਵੇਂ ਬਾਬਾ ਬੁੱਢਾ ਦਾ ਸੀ, ਉਵੇਂ ਇਹਨਾਂ ਦਾ ਸੀ। ਇਹ ਕੁਛ ਸੀ ਅਲੱਗ ਨੇਚਰ ਦੇ, ਮਜ਼ਾਕੀਆ। ਇੱਥੋਂ ਤੱਕ ਕਿ ਜਿਸ ਗੁਰੂ ਸਾਹਿਬਾਨ ਦੇ ਨਾਲ ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹਨਾਂ ਦੇ ਨਾਲ ਨਿਗਾਹ ਦੇ ਨਾਲ ਨਿਗਾਹ ਮਿਲਾ ਕੇ ਵੀ ਗੱਲ ਕਰਨ, ਇੰਨਾ ਤੇਜ਼ ਪ੍ਰਭਾਵ ਸੀ। ਤੇ ਭਾਈ ਸੁਥਰਾ ਜੀ ਐਸੇ ਸੀ ਜਿਹੜੇ ਗੁਰੂ ਸਾਹਿਬਾਨਾਂ ਨੂੰ ਮਜ਼ਾਕ ਕਰ ਦਿੰਦੇ ਸੀ, ਕਿ ਹਸੀ ਮਜ਼ਾਕ ਵਾਲੀ ਗੱਲ ਗੁਰੂਆਂ ਨਾਲ ਵੀ ਕਰ ਲੈਂਦੇ ਸੀ। ਤੇ ਇੱਕ ਦਿਨ ਇਹਨਾਂ ਦੀ ਸ਼ਿਕਾਇਤ ਆ ਗਈ। ਕਿੱਥੇ ਆ ਗਈ ਹੈ? ਸੰਗਤਾਂ ਕਹਿੰਦੇ ਆ ਮਹਾਰਾਜ ਜਿਹਨੂੰ ਤੁਸੀਂ ਬਾਹਲਾ ਸਿਰ ਤੇ ਚੜਾਇਆ, ਲਾਡਲਾ ਬਣਾਇਆ ਹੋਇਆ ਵਾ, ਕਹਿੰਦੇ ਸਾਨੂੰ ਗਾਲਾਂ ਕੱਢ ਕੇ ਆਇਆ ਕੀਰਤਨ ਕਰਦਿਆਂ ਨੂੰ।
ਹੁਣ ਮਹਾਰਾਜ ਜਾਣਦੇ ਸੀ, ਬੁਲਾ ਲਿਆ, ਕਹਿੰਦੇ ਆ ਜਾਓ ਭਾਈ, ਸਾਹਮਣੇ ਨਿਰੰਤਰ ਤੁਹਾਡਾ ਨਿਰਣਾ ਕਰਦੇ ਆ, ਤੁਸੀਂ ਵੀ ਆ ਜਾਓ, ਇਹਨਾਂ ਨੂੰ ਵੀ ਬੁਲਾਉਂਦੇ ਆ ਭਾਈ। ਤੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਸੁਥਰਾ ਜੀ ਤੁਹਾਡੀ ਸ਼ਿਕਾਇਤ ਆਈ ਹੈ ਸਿੱਖਾਂ ਵੱਲੋਂ, ਕਹਿੰਦੇ ਤੁਸੀਂ ਇਹਨਾਂ ਨੂੰ ਗਾਲਾਂ ਕੱਢੀਆਂ ਨੇ, ਬੁਰਾ ਕੀ ਹੈ? ਕਹਿੰਦੇ ਨਾ, ਮੈਂ ਤਾਂ ਨਹੀਂ ਕੱਢੀਆਂ ਜੀ। ਕਹਿੰਦੇ ਭਾਈ ਸੁਥਰਾ ਜੀ ਇੰਨੇ ਜਾਣੇ ਕਹਿੰਦੇ ਆ। ਕਹਿੰਦੇ ਮਹਾਰਾਜ ਇੰਨੇ ਝੂਠੇ ਵੀ ਹੋ ਸਕਦੇ ਆ, ਇਹ ਗਲਤ ਵੀ ਹੋ ਸਕਦੇ ਨੇ। ਕਹਿੰਦੇ ਦੱਸੋ ਜੀ ਕਿ ਜਦੋਂ ਇਹਨਾਂ ਨੂੰ ਮੈਂ ਗਾਲਾਂ ਕੱਢੀਆਂ ਉਦੋਂ ਇਹ ਸ਼ਬਦ ਕਿਹੜਾ ਪੜ੍ਹਦੇ ਸੀ, ਇਹਨਾਂ ਨੂੰ ਪੁੱਛੋ, ਸੰਗਤਾਂ ਨੂੰ ਪੁੱਛੋ। ਸੰਗਤਾਂ ਨੂੰ ਪੁੱਛਿਆ, ਸਿਰ ਹਿਲਾਤਾ, ਨਹੀਂ ਜੀ। ਕਹਿੰਦੇ ਹੁਣ ਜਿਨ੍ਹਾਂ ਨੇ ਕਰਦੇ ਸੀ ਕੀਰਤਨ ਇਹਨਾਂ ਨੂੰ ਪੁੱਛ ਲਓ, ਉਹਨਾਂ ਨੇ ਸਿਰ ਹਿਲਾਤਾ। ਭਾਵ ਉਹਨਾਂ ਦਾ ਸਾਰਾ ਧਿਆਨ ਗੁਰੂ ਨਾਲੋਂ ਟੁੱਟ ਕੇ ਕਿੱਧਰ ਆਇਆ ਹੋਇਆ ਵਾ? ਕੇਵਲ ਤੋਂ ਕੇਵਲ ਜੋ ਦੁਨਿਆਵੀ ਧਿਆਨ, ਧਿਆਨ ਤਾਂ ਹੋਣਾ ਚਾਹੀਦਾ ਸੀ ਨਾ ਗੁਰੂ ਦੇ ਸ਼ਬਦ ਵੱਲ, ਤੇ ਧਿਆਨ ਕਿੱਥੇ ਹੈ ਕਿ ਭਾਈ ਸੁਥਰੇ ਜੈ ਸਾਨੂੰ ਕੁਝ ਕਹਿਣਗੇ, ਕੀ ਕਰਨਗੇ, ਜੋ ਕੁਛ ਸੀ ਉਹੀ ਚੇਤੇ ਦੱਸਤਾ। ਕਹਿੰਦੇ ਪਤਾ ਨਹੀਂ। ਤੇ ਕਹਿੰਦੇ ਪਾਤਸ਼ਾਹ ਮੈਨੂੰ ਇਹ ਦੱਸੋ, ਹੁਣ ਇਹ ਗਾਲਾਂ ਖਾਣ ਦੇ ਅਧਿਕਾਰੀ ਹੈ ਕਿ ਨਹੀਂ ਹੈ? ਬੈਠੇ ਗੁਰੂ ਦੀ ਸ਼ਰਨ ਵਿੱਚ ਹੈ, ਇਹਨਾਂ ਨੂੰ ਮੇਰੀਆਂ ਗੱਲਾਂ ਯਾਦ ਨੇ ਦੁਨਿਆਵੀ, ਜੋ ਮੈਂ ਕੁਛ ਕਿਹਾ, ਇਹਨਾਂ ਨੂੰ ਤੁਹਾਡਾ ਬਚਨ ਯਾਦ ਨਹੀਂ, ਗੁਰਬਾਣੀ ਦਾ ਬਚਨ ਯਾਦ ਨਹੀਂ ਹੈ। ਇਸ ਕਰਕੇ ਇਹ ਗਾਲਾਂ ਦੇ ਅਧਿਕਾਰੀ ਹੈ, ਮੂਰਖ ਅਗਿਆਨੀ ਹੈ। ਤੇ ਅਸੀਂ ਵੀ ਫਿਰ ਮੂਰਖ ਅਗਿਆਨੀ ਹੋਏ ਹਾਂ, ਜੇ ਸਾਨੂੰ ਗੁਰੂ ਦੇ ਬਚਨ ਪੱਲੇ ਬੰਨਣ ਦੇ ਤਾਂ ਛੱਡ, ਸਾਨੂੰ ਚੇਤੇ ਕੋਈ ਨਹੀਂ। ਪੁੱਛੋ ਸੰਗਤਾਂ ਨੂੰ ਕਿ ਅੱਜ ਹੁਕਮਨਾਮਾ ਕੀ ਸੀ, ਕੋਈ ਬਿਰਲਾ ਹੀ ਦੱਸੂ। ਜੇ ਦੱਸ ਦੂ ਤੇ ਉਹਨੂੰ ਸਮਝ ਨਹੀਂ ਆਉਣੀ ਭਾਈ ਕੋਈ ਵੀ ਇਹਦੇ ਅਰਥ ਪਖਾਨ ਕੀ ਨੇ। ਅਰਥਾਂ ਦਾ ਵੀ ਹੋਣਾ ਚਾਹੀਦਾ ਨਾ, ਸਮਝ ਵੀ ਤਦ ਹੋਣੀ ਚਾਹੀਦੀ ਹੈ ਨਾ। ਜੇ ਤੈਨੂੰ ਕਹੀ ਜਾਵੇ ਕਿ ਭਾਈ ਵਾਟਰ ਲਿਆ, ਵਾਟਰ ਵਾਟਰ ਵਾਟਰ, ਹੁਣ ਜਿਹੜਾ ਬੰਦਾ ਮਤਲਬ ਹੀ ਨਹੀਂ ਪਤਾ ਕਿ ਵਾਟਰ ਕਹਿੰਦੇ ਕਿਹਨੂੰ ਆ, ਉਹ ਭਾਵੇਂ ਕੋਲੇ ਖੜਾ ਹੋਵੇ ਪਾਣੀ ਦੇ, ਉਹ ਤਾਂ ਸੋਚੀ ਜਾਣਾ ਕਿ ਵਾਟਰ ਕੋਈ ਪੱਥਰ ਦੀ ਗੱਲ, ਪਤਾ ਨਹੀਂ ਟਮਾਟਰ ਦੀ ਗੱਲ ਕਰਦਾ, ਕੀ ਗੱਲ ਕਰਦਾ। ਉਸੇ ਤਰ੍ਹਾਂ ਹੀ ਭਾਈ ਜੇ ਗੁਰਬਾਣੀ ਦੇ ਵਿੱਚ ਲਿਖਿਆ ਅੱਖਰ ਸਾਨੂੰ ਸਮਝ ਹੀ ਨਹੀਂ ਆਈ ਤਾਂ ਤੁਰਾਂਗੇ ਕਿੱਥੋਂ? ਜਿਵੇਂ ਆਹ ਪੰਕਤੀ ਦੱਸੀ ਸੀ ਨਾ, ਸੰਤੋ ਰਾਮਦਾਸ ਸਰੋਵਰ ਨੀਕਾ। ਹੁਣ ਜਿਨ੍ਹਾਂ ਨੂੰ ਅਰਥ ਗਹਿਰਾਈ ਵਾਲੇ ਪਤਾ ਨਾ, ਅੰਤਰੀਵ ਅਰਥ, ਉਹ ਕੇਵਲ ਤੋਂ ਕੇਵਲ ਆਪਣੇ ਮਨ ਨੂੰ ਸ਼ੁੱਧ ਕਰਨਗੇ ਗੁਰੂ ਦੇ ਬਚਨਾਂ ਸਦਕਾ। ਤੇ ਸ਼ੁੱਧ ਮਨ ਦਾ ਫਿਰ ਜਦੋਂ ਅੰਦਰੋਂ ਸਾਰੀ ਮੈਲ ਹਟ ਗਈ ਨਾ, ਸਰੋਵਰ ਕੋਲ ਜਾਣ ਦੀ ਲੋੜ ਨਹੀਂ, ਸਰੋਵਰ ਤੇਰੇ ਕੋਲ ਚੱਲ ਕੇ ਆ ਜਾਣਾ, ਉਹ ਨਾਮ ਵਾਲਾ ਪਰਮੇਸ਼ਰ। ਕਬੀਰ ਮਨ ਨਿਰਮਲ ਪਿਆ ਜੈਸੇ ਗੰਗਾ ਨੀਰ। ਕਹਿੰਦੇ ਤੇਰਾ ਮਨ ਸ਼ੁੱਧ ਹੈ, ਗੰਗਾ ਦੇ ਪਾਣੀ ਵਾਂਗ ਸ਼ੁੱਧ ਹੋ ਗਿਆ। ਫਿਰ ਹੋਊਗਾ ਕੀ ਮਹਾਰਾਜ, ਇਹ ਵੀ ਦੱਸ ਦਿਓ।
ਕਹਿੰਦੇ ਹੋਣਾ ਕੀ ਹੈ? ਪੀਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਕਹਿੰਦੇ ਜਿਹੜੇ ਹਰੀ ਨੂੰ ਲੱਭਦਾ, ਪਰਮੇਸ਼ਰ ਨੂੰ ਲੱਭਦਾ, ਇਹ ਤਾਂ ਉਹ ਸਰੋਵਰ ਹੈ, ਇਹਦੇ ਤਾਂ ਇਸ਼ਨਾਨ ਕਰਨਾ। ਕਹਿੰਦੇ ਫਿਰ ਉਹ ਤੇਰੇ ਮਗਰ ਮਗਰ ਘੁੰਮੂਗਾ, ਤੈਨੂੰ ਜਾਣ ਦੀ ਲੋੜ ਨਹੀਂ ਉਹਦੇ ਕੋਲੇ। ਬਸ ਮਨ ਨੂੰ ਸ਼ੁੱਧ ਰੱਖੋ। ਤੁਸੀਂ ਗੁਰਦੁਆਰੇ, ਮੰਦਰਾਂ, ਮਸਜਿਦਾਂ ਵੱਲ ਜਾਂਦੇ, ਇਹ ਤੁਹਾਡੇ ਵੱਲ ਚੱਲ ਕੇ ਆਉਣਗੀਆਂ ਭਾਈ। ਭਾਵ ਉੱਥੇ ਕੀ ਹੈ? ਉੱਥੇ ਤਾਂ ਭਾਈ ਜੇ ਕੋਈ ਗਿਆਨ ਦੇਣ ਵਾਲਾ ਹੋਵੇ, ਕਿ ਧਾਰਮਿਕ ਗਿਆਨ ਆ, ਬਿਲਡਿੰਗ ਕੋਈ ਇੰਪੋਰਟੈਂਟ ਨਹੀਂ ਰੱਖਦੀ ਕਿ ਬਿਲਡਿੰਗ ਨੂੰ ਜਾ ਕੇ ਮੱਥਾ ਟੇਕਤਾ ਤੇ ਗੱਲ ਬਣ ਜਾਊ। ਉਹ ਤਾਂ ਕੋਈ ਵੀ ਹੈ ਭਾਈ, ਸੋਨੇ ਛੱਡ ਹੀਰਿਆਂ ਦੀ ਮੜ੍ਹਦੇ ਭਾਈ, ਉਹ ਤਾਂ ਇੱਕ ਸਜਾਵਟ ਹੋ ਗਈ ਹੈ। ਪਰ ਅਸਲ ਜੋ ਉੱਥੇ ਗਿਆਨ ਹੈ, ਜਿਹਦਾ ਅਸੀਂ ਵਪਾਰੀ ਬਣਨਾ ਹੈ, ਜਿਹਦੀ ਅਸੀਂ ਖਰੀਦਦਾਰੀ ਕਰਨੀ ਹੈ, ਅਮੁੱਲ ਗੁਣ ਮੁੱਲ ਪਾਰ, ਮੁੱਲ ਭੰਡਾਰੀ ਮੁੱਲ ਦੀਵਾਨ, ਉਹ ਮੁੱਲ ਗੁਣ ਨੇ ਭਾਈ, ਗੁਰਾਂ ਦੇ ਬਚਨ ਮੁੱਲ ਨੇ, ਇਹਨਾਂ ਨੂੰ ਅਸੀਂ ਖਰੀਦਣਾ, ਇਹਨਾਂ ਨੂੰ ਕਮਾਉਣਾ, ਇਹਨਾਂ ਤੇ ਚੱਲਣਾ ਭਾਈ। ਤੋ ਸਤਿਗੁਰੂ ਪਾਤਸ਼ਾਹ ਦੇ ਜੋ ਬਚਨ ਅਸੀਂ ਕਮਾਉਣੇ ਨੇ, ਜੋ ਪਰਵ ਚੱਲ ਰਹੇ ਹੈ, ਬੜਾ ਮਨਾਓ, ਖੁਸ਼ੀਆਂ ਨਾਲ ਮਨਾਓ, ਲੜੀਆਂ ਲਾਓ, ਬੱਤੀਆਂ ਲਾਓ, ਰੰਗ ਲਾਓ, ਸਭ ਕੁਝ ਜੋ ਕੁਛ ਕਰਨਾ, ਸਜਾਵਟਾਂ ਕਰੋ, ਪ੍ਰਭਾਤ ਫੇਰੀਆਂ ਕਰੋ, ਨਗਰ ਕੀਰਤਨ ਕਰੋ, ਜੋ ਕੁਛ ਵੀ ਕਰਨਾ ਕਰੋ, ਪਰ ਕੀਤੇ ਦਾ ਤਦ ਫਾਇਦਾ ਜਦੋਂ ਅਸੀਂ ਬਚਨਾਂ ਵੱਲ ਆ ਗਏ ਕਿ ਹੁਣ ਵੀ ਇੱਕ ਇੰਨੇ ਬਚਨ ਗੁਰਾਂ ਦੇ ਮੰਨ ਲਏ, ਕਦੇ ਕਾਊਂਟਿੰਗ ਕੀਤੀ ਹੈ ਕਿ ਉਮਰ ਦੇ ਪੰਜਾਹ ਸਾਲ ਚਾਲੀ ਸਾਲ ਨਿਕਲ ਗਏ, ਇੰਨੇ ਸਾਲਾਂ 'ਚ ਇੰਨੇ ਸਮਾਗਮ ਮਨਾ ਲਏ, ਕਦੇ ਕਾਊਂਟਿੰਗ ਕੀਤੀ ਹੈ ਮੈਂ ਕਿੰਨੇ ਔਗਣ ਛੱਡ ਦਿੱਤੇ ਤੇ ਕਿੰਨੇ ਗੁਣ ਪਹਿਨਾ ਲਏ, ਕਿ ਕਿੰਨੇ ਬਚਨ ਮੈਂ ਗੁਰਾਂ ਦੇ ਮੰਨ ਲਏ? ਮੰਨਿਆ ਜੇ ਇੱਕ ਵੀ ਨਹੀਂ, ਤੇਰਾ ਸਾਰਾ ਹੀ ਕੀਤਾ ਕਰਾਇਆ ਬੇਕਾਰ ਹੈ ਭਾਈ। ਫਿਰ ਤੇਰਾ ਕੋਈ ਉਹਦਾ ਤੈਨੂੰ ਪ੍ਰੋਫਿਟ ਫਾਇਦਾ ਨਹੀਂ ਮਿਲਣਾ। ਫਾਇਦਾ ਮਿਲਣਾ ਬਚਨ ਕਮਾ ਗੁਰਾਂ ਦੇ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੇ। ਅਰੇ ਆਪਾਂ ਤਰਨਾ ਹੀ ਆ, ਇਹ ਤਾਂ ਤਰ ਕੇ ਜਾਣਾ ਭਾਈ, ਭਵ ਸਾਗਰ ਨੂੰ ਪਾਰ ਕਰਨਾ।